ਸਤਿਗੁਰੂ ਨਾਨਕ ਦੇਵ ਸਿਆਲਕੋਟ ਆਏ, ਇੱਥੇ ਬਾਬਾ ਜੀ ਦੀ ਬੇਰ ਹੈ, ਇਹਦੇ ਹੇਠਾਂ ਬਰਾਜੇ। ਕੀ ਦੇਖ ਦੇਖ ਪੀਰ ਤਪੱਸਿਆ ਤਾਂ ਉਹਨੇ ਕੀਤੀ ਹੈ, ਚਲੀਸੇ ਤੇ ਕੱਟੇ ਨੇ, ਪਰ ਸਮਝ ਨਹੀਂ। ਕਈ ਭਜਨ ਬੰਦਗੀ ਕਰਦੇ ਨੇ ਪਰ ਸਮਝ ਨਹੀਂ ਹੁੰਦੀ। ਕਈ ਸੇਵਾ ਵੀ ਕਰੀ ਜਾਂਦੇ ਨੇ, ਪੱਲੇ ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਪਰ ਨਿੰਦਾ ਮੁਖ ਤੇ ਨਹੀਂ ਛੋਟੀ, ਨਿਸ਼ਫਲ ਪਈ ਸਭ ਸੇਵਾ। ਭਾਵੇਂ 20 ਸਾਲ ਕਰੀ ਜਾ, ਜੇ ਨਿੰਦਿਆ ਨਹੀਂ ਛੱਡੀ ਕੱਖ ਨਹੀਂ ਪੱਲੇ। ਤੋ ਇਉਂ ਕਹੀਏ ਜੀ ਪੀਰ ਹਨ, ਬੜੀ ਮਿਹਨਤ ਬੜੀ ਤਪੱਸਿਆ, ਉਹ ਸਮਝ ਤੋਂ ਹੀਣੇ। ਨਗਰ ਵਾਲੇ ਆਏ, ਸਿਆਲਕੋਟ ਵਾਲੇ, ਅਰਜ਼ ਕੀਤੀ, ਮਹਾਰਾਜ ਇਹ ਜੋ ਪੀਰ ਹੈ ਇਹ ਇਸ ਕਰਕੇ ਬੈਠਾ ਵੀ ਸ਼ਹਿਰ ਗਰਕ ਕਰ ਦੇਣਾ ਹੈ। ਅੱਛਾ, ਕਹਿੰਦੇ ਕੋਈ ਗੱਲ ਨਹੀਂ। ਮਰਦਾਨੇ ਨੂੰ ਹੁਕਮ ਹੋਇਆ, ਜਾ ਉਹਨੂੰ ਕਹਿ ਗੁਰੂ ਜੀ ਯਾਦ ਕਰਦੇ ਨੇ। ਉਹਦੇ ਜਿਹੜੇ ਸੇਵਕ ਸੀ, ਚੇਲੇ ਸੀ, ਕਹਿੰਦੇ ਅਸੀਂ ਤਾਂ ਨਹੀਂ ਉਠਾਉਣਾ, ਤਾਂ ਸੂਰਜ ਮੱਥੇ ਤਾਂ ਲੱਗੇਗਾ, ਸ਼ਹਿਰ ਗਰਕ ਹੋ ਜਾਏਗਾ। ਪੀਰ ਜੀ ਬੈਠੇ ਹਮਸ਼ਾ ਗਾਉਂ, ਤਾਂ 40 ਦਿਨ ਦਾ ਰੱਖਿਆ ਉਹਨੇ, ਇੱਕ ਦਾਣਾ ਜਮਾਂ ਦਾ ਖਾਂਦੇ ਨੇ, ਕੁਛ ਪੜ੍ਹੀ ਜਾਂਦੇ ਨੇ। ਦੁਬਾਰਾ ਫਿਰ ਮਰਦਾਨਾ ਗਿਆ, ਉਹਨੇ ਇਹੀ ਉੱਤਰ ਦਿੱਤਾ। ਗੁਰੂ ਜੀ ਕਹਿੰਦੇ ਬਹਿ ਜਾ। ਨਿਗਾਹ ਕੀਤੀ, ਗੁੰਡ ਫਟ ਗਿਆ, ਸੂਰਜ ਮੱਥੇ ਲੱਗਾ, ਉਹ ਹੇਠਾਂ ਆ ਗਿਆ। ਪੁੱਛਦਾ ਕੌਣ ਇਹੋ ਜਿਹਾ ਆਇਆ ਹੈ? ਸਤਿਗੁਰੂ ਨਾਨਕ ਦੇਵ। ਅੱਛਾ, ਉੜਦੀ ਉੜਦੀ ਗੱਲ ਸੁਣੀ, ਉਹ ਤਾਂ ਰੱਬ ਦਾ ਰੂਪ ਹਨ। ਅੱਗੇ ਨਮਸਕਾਰ ਕੀਤੀ, ਕੋਲ ਬੈਠਾ। ਗੁਰੂ ਜੀ ਕਹਿੰਦੇ ਭਾਈ ਐਂ ਦੱਸ, ਇਹ ਜੋ ਭਗਤੀ ਕਰੀਦੀ ਹੈ ਲੋਕਾਂ ਦੇ ਭਲੇ ਵਾਸਤੇ ਜਾਂ ਨੁਕਸਾਨ ਵਾਸਤੇ? ਭਲੇ ਵਾਸਤੇ। ਫਿਰ ਤੁਸੀਂ ਨੁਕਸਾਨ ਕਿਉਂ ਕਰਦੇ ਹੋ? ਦੂਸਰੀ ਗੱਲ, ਜੋ ਇਹ ਤਪੱਸਿਆ ਹੁੰਦੀ ਹੈ, ਬੰਦਗੀ ਹੁੰਦੀ ਹੈ, ਆਪਣੀ ਕਲਿਆਣ ਵਾਸਤੇ ਹੁੰਦੀ ਹੈ ਜਾਂ ਉਲਝਣਾ ਪਾਉਣ ਵਾਸਤੇ? ਕਲਿਆਣ ਵਾਸਤੇ। ਫਿਰ ਰੱਬ ਦੇ ਰਸਤੇ ਤੁਸੀਂ ਉਲਝਣਾ ਕਿਉਂ ਪਾਉਂਦੇ? ਆਪੇ ਝੂਠੇ ਹੋ ਰਹੇ। ਜੇ ਤੁਹਾਡੇ ਲੋਕਾਂ ਵਿੱਚ ਇੰਨਾ ਕ੍ਰੋਧ ਹੈ, ਸ਼ਹਿਰ ਹੀ ਗਰਕ ਕਰ ਦੇਣਾ ਹੈ, ਇਹ ਦੁਨੀਆ ਦਾ ਕੀ ਬਣੇਗਾ? ਬੜਾ ਸ਼ਰਮਿੰਦਾ ਹੋਇਆ, ਪਰ ਕਹਿ ਰਿਹਾ ਮਹਾਰਾਜ ਇੱਕ ਗੀਗਾ ਨਾਮ ਕਰਕੇ ਹੈ ਸ਼ਹਿਰ ਵਿੱਚ, ਬੜਾ ਝੂਠਾ ਬੰਦਾ ਹੈ, ਉਹਦੇ ਔਲਾਦ ਨਹੀਂ ਸੀ। ਉਹ ਆਇਆ, ਮੈਂ ਕਿਹਾ ਅੱਛਾ ਤੁਹਾਡੇ ਬੱਚਾ ਆਏਗਾ, ਸਾਨੂੰ ਹੀ ਦੇ ਦੇ, ਦੇ ਦਿਆਂਗੇ। ਨਹੀਂ ਦਿੱਤਾ। ਦੂਜਾ ਆਇਆ, ਨਹੀਂ ਦਿੱਤਾ। ਤੀਜਾ ਆਇਆ, ਨਹੀਂ ਦਿੱਤਾ। ਚੌਥਾ ਆਇਆ, ਨਹੀਂ ਦਿੱਤਾ। ਪੰਜਵਾਂ ਆਇਆ, ਮੁੱਕਰ ਗਿਆ। ਮੈਂ ਕਿਹਾ ਇਹ ਗਰਕ ਕਰਨ ਵਾਲੇ ਨੇ ਸਾਰੇ। ਗੁਰੂ ਜੀ ਕਹਿੰਦੇ ਦੇਖ ਗੱਲ ਇਸ ਤਰ੍ਹਾਂ ਹੈ, ਗਲਤੀ ਇੱਕ ਦੀ ਹੈ ਨਾ ਕਿ ਸਾਰੇ ਸ਼ਹਿਰ ਦੀ। ਕਰੇ ਗੀਗਾ, ਗੀਗਾ ਬੰਦੇ ਦਾ ਨਾਂ ਸੀ ਸੇਠ ਦਾ, ਭਰੇ ਜੀਜਾ, ਜੀ ਜੰਤੂ ਸਾਰੇ ਦੁਖੀ ਹੋਣ, ਗਲਤੀ ਇੱਕ ਦੀ, ਇਹ ਤੇ ਨਹੀਂ ਹੋਣਾ ਚਾਹੀਦਾ, ਇਹ ਕੋਈ ਇਨਸਾਫ ਦੀ ਗੱਲ ਨਹੀਂ ਹੈ।
ਹਾਲਾਂਕਿ ਬਾਣੀ ਵਿੱਚ ਦੱਸਿਆ ਹੈ, ਐ ਕਰ ਕਰੇ ਤਾਂ ਐ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਏ। ਕਲਯੁਗ ਦਾ ਨਿਆਂ ਹੈ। ਸਤਯੁਗ ਵਿੱਚ ਇੱਕ ਰਾਜੇ ਦੰਡਕ ਨੇ ਗਲਤੀ ਕੀਤੀ, ਸਾਰਾ ਦੇਸ਼ ਗਰਕ ਹੋ ਗਿਆ। ਤ੍ਰੇਤੇ ਵਿੱਚ ਇੱਕ ਬੰਦੇ ਦੀ ਗਲਤੀ ਸੀ, ਜ਼ਿਆਦਾ ਨਹੀਂ ਸੀ, ਉਹ ਸਾਰੀ ਨਗਰੀ ਜਾਂਦੀ ਰਹੀ ਰਾਵਣ ਦੀ। ਦੁਆਪਰ ਇੱਕ ਬੰਦੇ ਦੀ ਗਲਤੀ ਸੀ, ਸਾਰੀ ਬੰਸ ਜਾਂਦੀ ਰਹੀ। ਕਲਯੁਗ ਤਾਂ ਬਹੁਤਾ ਹੀ ਚੰਗਾ ਯੁੱਗ ਹੈ। ਤੁਸੀਂ ਦੇਖਿਆ ਹੀ ਹੋਣਾ, ਸੁਣਿਆ ਹੋਣਾ, ਕੋਈ ਪਿਓ ਪੁੱਤਰ ਨੇ, ਉਹ ਜਿਹਨੂੰ ਫੜਨਾ ਹੁੰਦਾ ਨਾ ਉਹਨੂੰ ਹੀ ਫੜਦੇ ਗਏ, ਉਹ ਦੱਸ ਕਿੱਥੇ, ਤੇਰੀ ਕੋਈ ਲੋੜ ਨਹੀਂ। ਸੱਕੇ ਭਰਾ ਖੜੇ ਹੋਣ, ਕਹਿੰਦੇ ਉਹ ਵੱਡੇ ਦੀ ਲੋੜ, ਉਹ ਦੱਸ ਕਿੱਥੇ, ਕੋਲ ਖੜਾ ਕੁਛ ਨਹੀਂ ਕਹਿੰਦੇ ਉਹਨੂੰ। ਸਾਰਿਆਂ ਨੂੰ ਥੋੜ੍ਹੀ ਫੜ ਲੈਂਦੇ ਨੇ। ਜਿਹਦੀ ਗਲਤੀ ਹੁੰਦੀ, ਐ ਕਰ ਕਰੇ ਤਾਂ ਐ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਏ। ਜਿਹੜਾ ਕਰੇ ਉਹ ਭਰੇ। ਇਹ ਕਲਯੁਗ ਦਾ ਨਿਆਂ ਹੈ। ਤੁਸੀਂ ਪੀਰ ਲੋਕ ਹੋ ਕੇ ਇਹਨਾਂ ਗੱਲਾਂ ਤੋਂ ਉਲਟ ਚੱਲਦੇ ਹੋ। ਗਲਤੀ ਇੱਕ ਦੀ ਸਜ਼ਾ ਸਾਰੇ ਸ਼ਹਿਰ ਨੂੰ। ਬੜਾ ਸ਼ਰਮਿੰਦਾ ਹੋ ਰਿਹਾ ਹੈ। ਤਾਂ ਗਲਤੀ ਤਾਂ ਗੀਗੇ ਦੀ ਹੈ ਨਾ, ਭਰਨ ਸਾਰੇ ਰਹੇ ਨੇ। ਚੰਗੇ ਬੰਦੇ ਵੀ ਹੁੰਦੇ ਨੇ ਸ਼ਹਿਰ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ।